ਜੇਕਰ ਤੁਸੀਂ ਵੀ ਚੰਗੀ ਯੋਗਤਾ ਰੱਖਦੇ ਹੋ ਜਾਂ ਨੌਕਰੀ ਦੀ ਭਾਲ ਦੇ ਵਿੱਚ ਹੋ, ਤਾਂ ਤੁਹਾਡੇ ਲਈ ਇਹ ਖਬਰ ਖਾਸ ਰਹਿਣ ਵਾਲੀ ਹੈ, ਕਿਉਂਕਿ ਸਟੇਟ ਬੈਂਕ ਆਫ ਇੰਡੀਆ ਵੱਲੋਂ ਇੱਕ ਇਹਨਾਂ ਹੀ ਨੌਜਵਾਨਾਂ ਨੂੰ ਮੌਕਾ ਦਿੱਤਾ ਗਿਆ ਹੈ। ਤਾਂ ਤੁਸੀਂ ਵੀ ਇਸ ਵਿੱਚ ਆਪਣੀ ਕਿਸਮਤ ਅਜਮਾ ਸਕਦੇ ਹੋ। ਤਾਂ ਇਹ ਵੀ ਕਹਿ ਸਕਦੇ ਹੋ ਕਿ ਤੁਹਾਡੇ ਲਈ ਇਹ ਖਾਸ ਖਬਰ ਕਿਉਂ ਹੈ, ਕਿਉਂਕਿ ਇਸ ਦੇ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਸਟੇਟ ਬੈਂਕ ਆਫ ਇੰਡੀਆ SBI ਚ ਸਪੈਸ਼ਲਿਸਟ ਕੈਡਰ ਆਫਰ ਦੇ ਅਧੀਨ ਅਸਿਸਟੈਂਟ ਮੈਨੇਜਰ ਇੰਜੀਨੀਅਰਿੰਗ ਦੇ ਅਹੁਦਿਆਂ ਤੇ ਭਰਤੀ ਕੱਢੀ ਗਈ ਹੈ। ਤਾਂ ਇਸ ਦੀ ਭਰਤੀ ਲਈ ਅਪਲਾਈ ਕਰਨ ਦੀ ਪ੍ਰਕਿਰਿਆ ਵੀ ਹੋ ਚੁੱਕੀ ਹੈ। ਤਾਂ ਜੋ ਨੌਜਵਾਨ ਨੌਕਰੀ ਦੇ ਇੱਛੁਕ ਹਨ ਜਾਂ ਇਸ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਦੇ ਲਈ ਇਹ ਸੁਨਹਿਰੀ ਮੌਕਾ ਮੰਨਿਆ ਜਾ ਸਕਦਾ ਹੈ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਅਹੁਦਿਆਂ ਦੀ ਗਿਣਤੀ ਕਿੰਨੀ ਹੋਏਗੀ? ਤਾਂ ਤੁਹਾਨੂੰ ਦੱਸ ਦਈਏ ਕਿ ਸਟੇਟ ਬੈਂਕ ਆਫ ਇੰਡੀਆ SBI 'ਚ ਜੋ ਅਸਿਸਟੈਂਟ ਮੈਨੇਜਰ ਇੰਜੀਨੀਅਰ ਸਮੇਤ ਜੋ ਹੋਰ ਅਹੁਦਿਆਂ ਤੇ ਭਰਤੀ ਕੀਤੀ ਜਾਏਗੀ, ਉਸ ਦੀ ਕੁੱਲ ਅਹੁਦੇ ਜਿਹੜੇ ਨੇ ਉਹ 100 ਦੱਸੇ ਜਾ ਰਹੇ ਨੇ। ਤਾਂ ਇਸ 100 ਅਹੁਦਿਆਂ ਤੇ ਜਿਹੜੇ ਨੇ ਉਹ ਭਰੇ ਜਾਣਗੇ। ਤਾਂ ਹੁਣ ਸਵਾਲ ਉੱਠਦਾ ਹੈ ਕਿ ਉਮੀਦਵਾਰ ਕਿਸ ਤਰੀਕ ਤੱਕ ਇਸ ਨੂੰ ਅਪਲਾਈ ਕਰ ਸਕਦੇ ਨੇ? ਜੋ ਇਸ ਵਿੱਚ ਨੌਕਰੀ ਦੇ ਇੱਛਾ ਰੱਖਦੇ ਹਨ ਜਾਂ ਇੱਛੁਕ ਹਨ, ਉਹ ਉਮੀਦਵਾਰ 12 ਦਸੰਬਰ 2024 ਤੱਕ ਇਸ ਨੂੰ ਅਪਲਾਈ ਕਰ ਸਕਦੇ ਨੇ, ਕਿਉਂਕਿ SBI ਵੱਲੋਂ 12 ਦਸੰਬਰ ਤੱਕ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਅਤੇ ਇਸ ਸਮੇਂ ਦੇ ਅੰਦਰ ਅੰਦਰ ਰਹਿ ਕੇ ਉਹ ਅਪਲਾਈ ਕਰ ਸਕਦੇ ਨੇ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਇਸ ਦੇ ਲਈ ਯੋਗਤਾ ਕੀ ਰਹਿਣ ਵਾਲੀ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਉਮੀਦਵਾਰ ਸੰਬੰਧਿਤ ਜੋ ਖੇਤਰ ਵਿੱਚ ਘੱਟੋ ਘੱਟ 60% ਨਾਲ ਇੰਜੀਨੀਅਰ ਦੇ ਬੈਚਲਰ ਡਿਗਰੀ ਪ੍ਰਾਪਤ ਉਸ ਦੀ ਕੀਤੀ ਹੋਣੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਉਮੀਦਵਾਰ ਕੋਲ ਘੱਟੋ ਘੱਟ 2 ਸਾਲ ਦੇ ਕੰਮ ਕਰਨ ਦਾ ਅਨੁਭਵ ਹੋਣਾ ਚਾਹੀਦਾ ਹੈ, ਤਾਂ ਹੀ ਉਹ ਇਸ ਲਈ ਅਪਲਾਈ ਕਰੇਗਾ। ਜੇਕਰ ਇਸ ਤੋਂ ਘੱਟ ਹੈ ਤਾਂ ਫਿਰ ਉਸ ਲਈ ਇਹ ਅਹੁਦਾ ਲੈਣਾ ਅਸੰਭਵ ਹੋਵੇਗਾ। ਜੇਕਰ 60% ਨਾਲ ਇੰਜੀਨੀਅਰ ਅਤੇ ਬੈਚਲਰ ਡਿਗਰੀ ਪ੍ਰਾਪਤ ਕੀਤੀ ਹੋਈ ਹੈ ਜਾਂ ਇਸ ਤੋਂ ਵੱਧ ਹੈ, ਤਾਂ ਫਿਰ ਉਸ ਲਈ ਇਹ ਖਾਸ ਮੌਕਾ ਰਹਿਣ ਵਾਲਾ ਹੈ। ਤਾਂ ਇਸ ਦੇ ਵਿੱਚ ਇੱਕ ਸਵਾਲ ਹੋਰ ਉੱਠਦਾ ਹੈ ਕਿ ਜੇਕਰ ਇਸ ਉਮੀਦਵਾਰ ਦੇ ਲਈ ਸਿੱਖਿਆ ਪ੍ਰਤੀ ਯੋਗਤਾ ਪੂਰੀ ਹੁੰਦੀ ਹੈ ਤਾਂ ਉਸ ਦੀ ਉਮਰ ਕਿੰਨੀ ਹੋਵੇਗੀ? ਤਾਂ ਇਸ ਵਿੱਚ 21 ਤੋਂ 40 ਸਾਲ ਤੱਕ ਦੇ ਨੌਜਵਾਨ ਜੋ ਇਸ ਵਿੱਚ ਅਪਲਾਈ ਕਰ ਸਕਦੇ ਨੇ। ਤਾਂ ਸਟੇਟ ਬੈਂਕ ਆਫ ਇੰਡੀਆ ਯਾਨੀ SBI ਦੇ ਵਿੱਚ ਜੋ ਸਪੈਸ਼ਲ ਕੈਡਰ ਆਫਰ ਦੇ ਅਧੀਨ ਅਹੁਦੇ ਕੱਢੇ ਗਏ ਨੇ, ਉਹਨਾਂ ਦੀ ਉਮਰ 21 ਤੋਂ 40 ਸਾਲ ਦੀ ਤੈਅ ਕੀਤੀ ਗਈ ਹੈ। ਤਾਂ ਹੁਣ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਜੇ ਇਹਨਾਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਨ ਤੋਂ ਬਾਅਦ, ਤਾਂ ਹੁਣ ਵੱਡਾ ਸਵਾਲ ਉੱਠਦਾ ਹੈ ਕਿ ਆਖਿਰਕਾਰ ਇਸ ਵਿੱਚ ਉਮੀਦਵਾਰ ਨੂੰ ਜੋ ਇਸ ਲਈ ਅਪਲਾਈ ਕਰਦਾ ਹੈ ਤਾਂ ਉਸ ਨੂੰ ਮਹੀਨਾਵਾਰ ਤਨਖਾਹ ਕਿੰਨੀ ਮਿਲੇਗੀ? ਤਾਂ ਇਸ ਅਹੁਦੇ ਅਨੁਸਾਰ ਉਮੀਦਵਾਰ ਨੂੰ ਹਰ ਮਹੀਨੇ 84,480 ਰੁਪਏ ਤੋਂ ਲੈ ਕੇ 85,920 ਰੁਪਏ ਦਿੱਤੇ ਜਾਣਗੇ। ਤਾਂ ਉਮੀਦਵਾਰ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਇਸ ਨੂੰ ਅਪਲਾਈ ਕਰ ਸਕਦੇ ਨੇ। ਤਾਂ ਜੋ ਵੀ ਸਟੇਟ ਬੈਂਕ ਆਫ ਇੰਡੀਆ SBI ਦੇ ਵਿੱਚ ਸਪੈਸ਼ਲਿਸਟ ਕੈਡਰ ਆਫ ਦੇ ਅਧੀਨ ਅਸਿਸਟੈਂਟ ਮੈਨੇਜਰ ਲੱਗਣਾ ਚਾਹੁੰਦੇ ਨੇ, ਤਾਂ ਉਹ ਇਸ ਪ੍ਰਕਿਰਿਆ ਨੂੰ ਪੂਰੀ ਕਰਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਨੇ। ਤਾਂ ਇੱਕ ਚੰਗੀ ਜੌਬ ਦਾ ਮੌਕਾ ਉਹਨਾਂ ਦੇ ਕੋਲ ਹੈ। ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ 'ਚ ਜ਼ਰੂਰ ਸਾਂਝੀ ਕਰਨਾ।